ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸਾਥੀ ਕਹਿੰਦੇ ਸੀ ਵੀ ਅੰਮ੍ਰਿਤਪਾਲ ਸਿੰਘ ਦੀ ਕੋਈ ਅਪਡੇਟ ਨਹੀਂ ਆ ਰਹੀ ਤੇ ਕੋਈ ਰਿਹਾਈ ਬਾਰੇ ਗੱਲ ਨਹੀਂ ਹੋ ਰਹੀ, ਤਾਂ ਉਹ ਅੱਜ America ਦੇ ਵਿੱਚੋਂ ਇੱਕ ਵੱਡਾ ਖੁਲਾਸਾ ਹੋ ਚੁੱਕਿਆ। ਡੋਨਲਡ ਟਰੰਪ ਡੋਨਲਡ ਟਰੰਪ ਦਾ ਨਾਮ ਬਹੁਤ ਵੱਡਾ, America ਪਾਵਰਫੁਲ ਦੇਸ਼ ਹੈ, ਤਾਂ ਉਹਨੂੰ ਸਾਰੀ ਦੁਨੀਆ ਜਾਣਦੀ ਹੈ। ਤਾਂ ਭਗਵੰਤ ਮਾਨ ਨੂੰ ਵੀ ਜਿਹੜਾ ਕਿ ਡੰਡਾ ਖਿੱਚ ਲਿਆ ਗਿਆ America ਦੇ ਵਿੱਚੋਂ, ਇਹ ਵੀ ਤੁਹਾਡੇ ਮੈਂ ਸਾਹਮਣੇ ਧਰਨੀ ਹੈ। ਪਹਿਲਾਂ ਪੂਰੀ ਅਪਡੇਟ ਵੀ ਸੁਣ ਲਓ ਹੋਇਆ ਕੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਲਈ ਬਹੁਤ ਵੱਡਾ ਉਪਰਾਲਾ ਕੀਤਾ ਗਿਆ America ਦੇ ਵਿੱਚੋਂ, ਕਿਉਂਕਿ ਇਹ ਦੁਨੀਆ ਦੇਸ਼ ਦੁਨੀਆ ਦਾ ਇੱਕ ਹਾਈਲਾਈਟ ਚਿਹਰਾ ਬਣ ਚੁੱਕੇ ਭਾਈ ਅੰਮ੍ਰਿਤਪਾਲ ਸਿੰਘ। ਖਡੂਰ ਸਾਹਿਬ ਤੋਂ ਜਿਹੜੀ ਕਿ ਜਿੱਤ ਪ੍ਰਾਪਤ ਹੋਈ ਸੀ, ਉਹਨੂੰ ਲੈ ਕੇ ਬੜਾ ਰੋਸ ਸੀਗਾ ਲੋਕਾਂ ਦੇ ਵਿੱਚ ਕਿ ਸਾਡਾ ਜਿਹੜਾ ਚੁਣਿਆ ਹੋਇਆ ਨੁਮਾਇੰਦਾ ਉਹ ਸਾਡੇ ਵਿੱਚ ਨਹੀਂ ਹੈਗਾ। ਤਾਂ ਇਹਦੇ ਵਿੱਚ ਇੱਕ ਸਾਡਾ ਪੱਤਰਕਾਰ ਭਰਾ ਜਿਹੜਾ, ਉਹਦਾ ਕਹਿਣਾ ਵੀ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਨਤਾ ਨੇ ਨਹੀਂ ਚੁਣਿਆ ਤਾਂ ਫਿਰ ਕੀ ਏਲੀਅਨਸ ਚੁਣਗੇ ਉਹਨੂੰ ਵੋਟਾਂ ਪਾ ਕੇ? ਕਿਉਂਕਿ ਇਹ ਕਹਿੰਦੇ ਨੇ ਵੀ ਸਾਡਾ ਫਤਵਾ ਜਿਹੜਾ, ਸਾਡੇ ਲੋਕ ਜਿੱਤੇ ਨੇ, ਸਰਕਾਰ ਕਹਿੰਦੀ ਆ ਆਮ ਆਦਮੀ ਪਾਰਟੀ ਦੀ ਕਿ ਸਾਡੇ ਲੋਕ ਆ ਜਿਹੜੇ ਜਿੱਤੇ, ਉਹਨਾਂ ਨੂੰ ਤਾਂ ਲੋਕਾਂ ਨੇ ਸੁਣਾਇਆ, ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਹਨੇ ਜਿਤਾਇਆ ਬਈ? ਇਹਦੇ ਵੀ ਸਵਾਲ ਬੜੇ ਡੂੰਘੇ ਨੇ ਤੇ ਮੈਂ ਤੁਹਾਡੇ ਨਾਲ ਜਿਹੜੀ ਗੱਲ ਹੈ ਉਹ ਵੀ ਸਾਂਝੀ ਕਰਨੀ ਹੈ। ਪਹਿਲਾਂ ਤੁਸੀਂ ਇਹ ਪੂਰੀ ਖਬਰ ਸੁਣ ਲਓ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੀ ਜਿਹੜੀ ਪੂਰੀ ਕਹਾਣੀ ਆ ਉਹ ਵੀ ਸਾਂਝੀ ਕਰਨੀ ਹੈ। ਸੁਣੋ।
ये बहुत सारे साथियों का एक ही सवाल था, भाई Amritpal Singh के बारे में कोई अपडेट क्यों नहीं आ रही? अपडेट नहीं, उसी तरह ही आएगी, अपडेट आ गई भाई, उसकी भी आएगी, अपडेट आ गई। और सबसे बड़ा कमाल ये है कि इसमें भी हाथ America का है। अब क्या कहोगे? एक और था जो कनाडा को बर्बाद कर रहा था, उमर खारिया क्या है वो, वो मंडिया और उसके दलाल। अब ये परेशानी के आलम में आ गए भाई, इनको बहुत बड़ी परेशानी बढ़ने वाली है। America ने ऐसा रगड़ा अब इनको, अब इनकी समझ में नहीं आ रहा किस दिशा में जाना है। इनकी चारों दिशाएं बंद हो गई हैं, चारों दिशाएं बंद। अब ये गोल गोल घूम रहे हैं, तीन सौ साठ डिग्री पे घूम रहे हैं ये। तीन सौ साठ डिग्री पे घुमाने वाले का नाम है डोनाल्ड ट्रंप। वो ट्रंप ऐसा घुमाता है इनको, ये याद रखेंगे। सभी साथियों का सवाल था भाई Amritpal Singh की कोई अपडेट नहीं आ रही, क्योंकि ना मंडी और उसके दलाल तो देंगे नहीं। हाँ, अब वो शुरू हो जाएंगे, ये देखो जी, ये खालिस्तानी बाहर आएगा, ये हो जाएगा, वो हो जाएगा। कमाल ही हो गया। America ने जो सबूत दिए है ना, अब उन सबूतों में हिल गया, फंसा। एक और जो भगवंता गुचरा सुचरा जो भी है वो भी फंस गया, उसका वो भी लंबाया जाएगा, उसका भी कल्याण होने वाला है। वो भी लपेट दिया, लपेट दिया। पहले तो मोडानी को लपेटा हुआ था, फिर इसका भी नंबर ले दिया, आजा भाई तू भी बहुत तू बोलता है, मेरे को जनता ने चुना, जनता ने चुना। अमृतपाल को किसने चुना? अमृतपाल को ऊपर से एलियन आए थे क्या वोट डालने के लिए? पंजाब की जनता ने चुना होगा ना। लेकिन उसको जनता ने चुना, जनता का नुमाइंदा, उसको बाहर आने दो। जब कोई गलती करता है तो तुम उसके ऊपर लगा सकते हो। उसके ऊपर नशे बढ़ा दिया बिना बात के ऊपर, तुमने कैसे बढ़ा दिया? ऐसा चक्रव्यूह रच दिया America के वकीलों ने कि इनकी समझ में नहीं आया, अब करे तो करे क्या। यहाँ।
ਗੱਲ ਇਹ ਹੈ ਵੀ ਬੜੀ ਅਜੀਬੋ ਗਰੀਬ ਗੱਲ ਹੈ, ਭਾਈ ਅੰਮ੍ਰਿਤਪਾਲ ਸਿੰਘ ਦੇ ਲਈ America ਦਾ ਖੜਾ ਹੋ ਜਾਣਾ ਇਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਗੱਲ ਆ। ਭਗਵੰਤ ਮਾਨ ਨੂੰ ਵੀ ਖਿੱਚ ਲਿਆ ਗਿਆ ਕਿ ਤੂੰ ਜਿਹੜਾ ਕਿ ਕਹਿਣਾ ਵੀ ਉਹਨਾਂ ਨੇ ਸਵਾਲ ਧਰਿਆ। ਸਭ ਤੋਂ ਵੱਡੀ ਗੱਲ ਹੈ ਇਹ ਸਵਾਲ ਕੀ ਧਰਿਆ ਵੀ ਤੁਸੀਂ ਕਹਿੰਦੇ ਸਾਨੂੰ ਜਨਤਾ ਨੇ ਚੁਣਿਆ, ਕਿ ਜਿਹੜਾ ਅੰਮ੍ਰਿਤਪਾਲ ਸਿੰਘ ਹੈ ਉਹਨੂੰ ਕੌਣ ਚੁਣ ਕੇ ਗਿਆ ਬਾਈ? ਜਨਤਾ ਨੇ ਚੁਣਿਆ। ਪੰਜਾਬ ਦੀ ਜਨਤਾ ਸੀ ਕਿ ਬਾਹਰਲੀ ਜਨਤਾ ਸੀ? ਜਾਂ ਫਿਰ ਇਸ ਭਾਈ ਦੇ ਕਹਿਣ ਵਾਂਗੂ ਇਹ ਜਿਹੜਾ ਸਾਡਾ ਭਰਾ ਪੱਤਰਕਾਰ, ਇਹਨੇ ਕਿਹਾ ਵੀ ਕੀ ਅੰਮ੍ਰਿਤਪਾਲ ਸਿੰਘ ਨੂੰ ਏਲੀਅਨਸ ਚੁਣ ਗਏ? ਕੌਣ ਚੁਣ ਗਿਆ ਬਾਈ? ਉਹਨੂੰ ਵੀ ਪੰਜਾਬ ਦੇ ਲੋਕਾਂ ਨੇ ਫਤਵਾ ਸੁਣਾਇਆ। ਫਿਰ ਤੁਸੀਂ ਕਹਿੰਦੇ ਸਾਨੂੰ ਖਤਰਾ। ਪੰਜਾਬ ਦੇ ਸੀਐਮ ਨੂੰ ਜੇਕਰ ਪੰਜਾਬ ਦੇ ਲੋਕਾਂ ਤੋਂ ਖਤਰਾ ਹੈ ਤਾਂ ਫਿਰ ਉਹ ਸੀਐਮ ਦੀ ਕੁਰਸੀ ਛੱਡ ਦੇਵੇ। ਕਿਉਂ ਐਵੇਂ ਬਾਈ ਸਿਰ ਤੇ ਬੋਝ ਲਈ ਫਿਰਦਾ? ਜੇ ਅਗਰ ਉਹਨੂੰ ਲੱਗਦਾ ਵੀ ਮੈਂ ਮੁੱਖ ਮੰਤਰੀ ਆ, ਮੈਨੂੰ ਇਹਨਾਂ ਤੋਂ ਡਰ ਹੈ, ਤਾਂ ਫਿਰ ਉਹਨੂੰ ਅਸਤੀਫਾ ਦੇ ਦੇਣਾ ਚਾਹੀਦਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਵੱਡੇ ਪੱਧਰ ਦੇ ਉੱਤੇ ਲੋਕਾਂ ਨੇ ਆਪ ਮੁਹਾਰੇ ਪ੍ਰਚਾਰ ਕੀਤਾ, ਆਪ ਦੀ ਲੜਾਈ ਆਪ ਲੜੀ ਹੈ, ਨਾ ਕਿ ਉਹਨਾਂ ਨੇ ਕਿਸੇ ਤੋਂ ਵੋਟ ਮੰਗੀ, ਨਾ ਕਿਸੇ ਦੇ ਮੂਹਰੇ ਝੁਕੇ। ਉਹਨੂੰ ਇੱਕ ਪੰਥਕ ਲਹਿਰ ਚੱਲੀ ਤਾਂ ਉਸ ਪੰਥਕ ਲਹਿਰ ਨੇ ਆਪਣਾ ਫੈਸਲਾ ਸੁਣਾ ਦਿੱਤਾ। ਤਾਂ ਹੁਣ ਜਿਹੜਾ America ਦੇ ਵਿੱਚੋਂ ਡੋਨਲਡ ਟਰੰਪ ਹੈ, ਬਹੁਤ ਵੱਡਾ ਨਾਮ ਆ, ਕਿਉਂਕਿ ਉਹ ਰਾਸ਼ਟਰਪਤੀ ਹੈ, ਸਾਰੇ ਲੋਕ ਜਾਣਦੇ ਨੇ, ਪਰ ਉਹਨਾਂ ਨੇ ਇਹ ਸਰਕਾਰ ਨੂੰ ਵੀ ਖਿੱਚਿਆ। ਜਿਹੜੀ ਸੈਂਟਰ ਗਵਰਨਮੈਂਟ ਆ ਉਹਨਾਂ ਨਾਲ ਤਾਂ ਉਹਨਾਂ ਦਾ ਇੱਕ ਵਾਹ ਵਾਸਤਾ ਪੁਰਾਣਾ ਹੀ ਹੈ, ਕਿਉਂਕਿ ਮੋਦੀ ਕੋਲੇ ਉਹ ਆਉਂਦੇ ਜਾਂਦੇ ਰਹਿੰਦੇ ਤੇ ਇਹ ਵੀ ਜਾਂਦੇ ਨੇ। ਤਾਂ ਵੱਡੇ ਪੱਧਰ ਤੇ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਰਿਹਾਈ ਦੀ ਵਕੀਲਾਂ ਨੇ ਕਹਾਣੀ ਰਚੀ ਹੈ, ਮੈਂ ਦੋ ਵੀਡੀਓ ਦੇ ਵਿੱਚ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ। ਇੱਕ ਗੱਲ ਯਾਦ ਰੱਖਿਓ ਪੰਜਾਬੀਓ, ਜਿਸ ਦਿਨ ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਹੋਣੀ ਹੈ ਉਸੇ ਦਿਨ ਤੁਸੀਂ ਇਹ ਦੇਖੋਗੇ ਵੀ ਯੋਗਦਾਨ ਵਿੱਚ America ਦਾ, ਕਿਉਂਕਿ America ਉਹ ਦੇਸ਼ ਹੈ ਜਿਹੜਾ ਭਾਰਤ ਦੇ ਨਾਲ ਬੜੇ ਚੰਗੇ ਰਿਸ਼ਤੇ ਨੇ ਔਰ ਜਿਹੜਾ ਉਹ ਇਹ ਲੋਕਾਂ ਦੇ ਖਿਲਾਫ ਆ। ਉਹਨਾਂ ਨੇ ਇਹ ਵੀ ਸਵਾਲ ਕੀਤਾ ਵੀ ਐਨ ਐਸ ਏ ਕਾਹਦੇ ਤਹਿਤ ਲਾਈ ਆ, ਇਹ ਵੀ ਸਾਨੂੰ ਸਵਾਲ ਦਿਓ। ਜਵਾਬ ਦਾ ਜਿਹੜਾ ਕਿ ਸਵਾਲ ਦਾ ਜਵਾਬ ਮੰਗਿਆ, ਇਹ ਦੇ ਨਹੀਂ ਸਕਦੇ। ਇਹਨਾਂ ਕੋਲੇ ਉਹੀ ਕਹਾਣੀ ਆ, ਮੈਨੂੰ ਡਰ ਲੱਗਦਾ ਜੀ, ਸਾਡੇ ਪੰਜਾਬ ਦੇ ਲੋਕਾਂ ਨੂੰ ਡਰ ਆ। ਫਿਰ ਉਸ ਤੋਂ ਬਾਅਦ ਸ਼ੀਸ਼ੇ ਦਾ ਕੈਬਨ ਲੈ ਆਉਂਦੇ ਨੇ, ਉਹ ਬੁਲਟ ਪ੍ਰੂਫ ਹੁੰਦਾ, ਉਹਦੇ ਵਿੱਚ ਇੱਕ ਸਪੀਚ ਦਿੰਦੇ ਨੇ। ਇੱਥੋਂ ਪੂਰਾ ਸਾਫ਼ ਪਤਾ ਚੱਲਦਾ ਪੰਜਾਬ ਦਾ ਮੁੱਖ ਮੰਤਰੀ ਨਹੀਂ ਚਾਹੁੰਦਾ ਵੀ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਆ ਜੇ। ਇਹ ਸਾਰੀ ਕਹਾਣੀ ਹੈ ਸਾਡੇ ਰਾਜਨੀਤੀ ਦੀ, ਪੰਜਾਬ ਦੇ ਲੀਡਰਾਂ ਦੀ। ਅੱਗੇ ਤੋਂ ਸਾਡੇ ਲੋਕਾਂ ਨੂੰ ਦੇਖਣਾ ਚਾਹੀਦਾ ਵੀ ਜਿਹੜੇ ਮੁਖੀਆਂ ਨੂੰ ਅਸੀਂ ਚੁਣਦੇ ਆ ਤਾਂ ਉਹ ਸਾਡੇ ਕੰਮ ਕੀ ਆਉਂਦੇ ਨੇ ਯਾਰ। ਭਾਈ ਅੰਮ੍ਰਿਤਪਾਲ ਸਿੰਘ ਨੂੰ ਖਾਮ ਖਾਂ ਅੰਦਰ ਰੱਖੀ ਬੈਠਾ ਬੰਦਾ, ਫਿਰ ਕਹਿੰਦਾ ਮੈਨੂੰ ਡਰ ਲੱਗਦਾ ਜੀ। ਜੇ ਸਾਡੇ ਪੰਜਾਬ ਦੇ ਲੋਕਾਂ ਤੋਂ ਡਰ ਆ ਤੇ ਫਿਰ ਅਸਤੀਫਾ ਦੇ ਭਾਈ, ਕਿਉਂ ਬੈਠਾ ਕੁਰਸੀ ਤੇ? ਇਹ ਸਵਾਲ ਸਾਡੀ ਜਨਤਾ ਦੇ ਆ, ਮੇਰੇ ਨਹੀਂ ਹੈਗੇ।
ਤਾਂ ਇਹਨਾਂ ਗੱਲਾਂ ਨੂੰ ਸੋਚਣ ਦੀ ਲੋੜ ਹੈ ਵੀ ਜਿਹੜੇ ਬੰਦੇ ਨੂੰ ਅਸੀਂ ਮੁੱਖ ਮੰਤਰੀ ਬਣਾਇਆ, ਸਾਡੇ ਲੋਕਾਂ ਨੇ ਵੱਡੇ ਪੱਧਰ ਤੇ ਜ਼ੋਰ ਲਾ ਲਾ ਕੇ ਯਾਰ ਉਹਨੂੰ ਵੋਟਾਂ ਪਵਾਈਆਂ, ਮੈਂ ਖੁਦ ਪਵਾਈਆਂ, ਤੇ ਫਿਰ ਯਾਰ ਇਹ ਜਿਹੜੀਆਂ ਗੱਲਾਂ ਸਾਹਮਣੇ ਆਉਂਦੀਆਂ, ਇਹ ਕਿਹਨੂੰ ਕਹੀਏ ਅਸੀਂ ਹੁਣ? ਕਿਹਨੂੰ ਕਹੀਏ ਵੀ ਤੇਰਾ ਦੋਸ਼ ਹੈ? ਭਾਈ ਅੰਮ੍ਰਿਤਪਾਲ ਸਿੰਘ ਨੂੰ ਕਿਹਨੇ ਅੰਦਰ ਕੀਤਾ? ਉਹੀ ਸਾਡੇ ਮੁੱਖ ਮੰਤਰੀ ਨੇ ਜਿਹਨੂੰ ਅਸੀਂ ਵੋਟਾਂ ਪਾ ਕੇ ਬਣਾਇਆ। ਤਾਂ ਇਹ ਸਵਾਲ ਖੜੇ ਹੁੰਦੇ ਨੇ ਜਦੋਂ ਉਦੋਂ ਕੋਈ ਸਵਾਲ ਸੁਣਨ ਨੂੰ ਰਾਜੀ ਨਹੀਂ ਹੁੰਦਾ, ਕਬੂਲ ਨਹੀਂ ਕਰਦਾ। ਇਹ ਗੱਲਾਂ ਫਿਰ ਚੁੱਭਦੀਆਂ ਨੇ ਸਾਰਿਆਂ ਦੇ, ਜਿਹੜੇ ਭਮੱਕੜ ਆ ਉਹਨਾਂ ਦੇ ਵੀ ਚੁੱਭਦੀਆਂ ਨੇ ਤੇ ਜਿਹੜੇ ਹੋਰ ਵਿਰੋਧੀ ਨੇ ਉਹਨਾਂ ਦੇ ਵੀ ਚੁੱਭਦੀਆਂ ਨੇ। ਇਹ ਐਵੇਂ ਦੀਆਂ ਗੱਲਾਂ ਨਹੀਂ, ਇੱਕ ਜ਼ਿੰਦਗੀਆਂ ਦੇ ਸਵਾਲ ਹੁੰਦੇ ਨੇ। ਜਿਹੜਾ ਬੰਦਾ ਉੱਥੇ ਸੜਦਾ, ਉਹ ਅਸਾਮ ਕਿੱਡੀ ਦੂਰ ਦੀ ਜੇਲ੍ਹ ਹੈ ਜਿਹੜੀ ਕਿ ਕੋਸੋਂ ਦੂਰ ਸਾਡੇ ਪੰਜਾਬ ਦੇ ਵਿੱਚੋਂ ਕਈ ਕਿਲੋਮੀਟਰਾਂ ਦੇ ਉੱਤੇ ਹੈ। ਤਾਂ ਯਾਰ ਇੰਨੀ ਦੂਰ ਸਾਡੇ ਪੰਜਾਬ ਦੇ ਸੂਰਵੀਰ ਯੋਧੇ ਨੂੰ ਲਿਜਾ ਸਿੱਟਿਆ, ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਵੀ ਨਹੀਂ ਰੱਖਿਆ ਕਿ ਉਹਦੀ ਮੁਲਾਕਾਤ ਨਾ ਕੋਈ ਕਰਨ ਆ ਜੇ, ਕੋਈ ਕਹਾਣੀ ਨਾ ਕੱਢ ਲੈਣ, ਨਵਾਂ ਮਾਹੌਲ ਨਾ ਸਿਰਜ ਲੈਣ, ਕੋਈ ਅੱਗੇ ਤੋਂ ਕੋਈ ਹੋਰ ਨਾ ਕੋਈ ਇਹਨੂੰ ਦੇਖ ਕੇ ਖੜਾ ਹੋ ਜੇ। ਪਰ ਯਾਰ ਇਹ ਧਰਤੀ ਕਿਹੜੀ ਹੈ, ਇਹ ਜਾਣਦੇ ਨਹੀਂ, ਖੁਦ ਜਾਣਦੇ ਆ, ਸਾਰਾ ਕੁਝ ਪਤਾ ਉਹਨਾਂ ਨੂੰ ਵੀ ਇਹ ਧਰਤੀ ਦਾ ਉਹ ਆ ਜਿਹੜੀ ਇੱਕ ਵੱਢੋਗੇ ਤਾਂ ਦਸ ਹਰੇ ਹੁੰਦੇ ਇੱਥੇ। ਤਾਂ ਕਰਕੇ ਮੈਂ ਕਹਿਣਾ ਹੁੰਨਾ, ਜਿਹੜੇ ਸਾਥੀ ਕਹਿੰਦੇ ਯਾਰ ਝੂਠ ਹੋਣੀ ਆ ਜੀ, ਫਲਾਨਾ ਹੋਣਾ ਜੀ, ਉਹ ਤੁਸੀਂ ਐਂ ਝੂਠ ਕਰ ਕਰਕੇ ਇਹਨੂੰ ਝੂਠ ਬਣਾ ਦੇਣਾ ਬਾਈ। ਇਹ ਜਿਹੜੀਆਂ ਗੱਲਾਂ ਆਪਾਂ ਕਰਦੇ ਆ, ਇਹਨਾਂ ਦਾ ਜੇ ਕੋਈ ਸਾਥ ਦੇਵੇ ਨਾ, ਤੇ ਮੈਂ ਕਹਿੰਦਾ ਇੱਕ ਮੁਹਿੰਮ ਖੜੀ ਹੋ ਜਾਂਦੀ ਆ। ਉਹ ਗਾਂਧੀ ਦੀ ਗੱਲ ਸੁਣ ਲਓ, ਮਹਾਤਮਾ ਗਾਂਧੀ ਦੀ, ਇੱਕ ਬੰਦੇ ਤੋਂ ਜ਼ੀਰੋ ਪੁਆਇੰਟ ਤੋਂ ਕਰੋੜਾਂ ਲੋਕ ਖੜੇ ਕਰਤੇ ਸੀ ਬੰਦੇ ਨੇ, ਤੇ ਆਪਾਂ ਕਿਉਂ ਨਹੀਂ ਕਰ ਸਕਦੇ ਬਈ? ਯੁੱਗ ਕਿਹੜਾ ਮੀਡੀਆ ਦਾ, ਇੱਕ ਮਿੰਟ ਦੇ ਅੰਦਰ ਖਬਰ ਵਾਇਰਲ ਹੋ ਜਾਂਦੀ ਹੈ ਕਿ ਨਹੀਂ ਹੋ ਜਾਂਦੀ? ਪਰ ਸਾਡੇ ਵਾਲੇ ਚਾਹੁੰਦੇ ਨਹੀਂ ਬਾਈ ਵੀ ਵਾਇਰਲ ਹੋਵੇ। ਇਹਨੂੰ ਤੁਸੀਂ ਵੀਡੀਓ ਨੂੰ ਕਮੈਂਟ ਕਰੋ, ਲਾਈਕ ਕਰੋ, ਵੀਡੀਓ ਆਪੇ ਵਾਇਰਲ ਹੋ ਜਾਣੀ ਹੈ। ਇਸੇ ਕਰਕੇ ਮੈਂ ਕਹਿਣਾ ਹੁੰਦਾ ਵੀ ਜੇ ਅੱਗੇ ਸੁਨੇਹਾ ਪਹੁੰਚਾਉਣਾ ਤਾਂ ਸ਼ੇਅਰ ਵੀ ਕਰ ਦਿਆ ਕਰੋ ਯਾਰ, ਕਿੱਡੀ ਗੱਲ ਹੁੰਦੀ ਹੈ, ਕਿੰਨਾ ਕੁ ਟਾਈਮ ਲੱਗਦਾ, ਕਿੰਨਾ ਕੁ ਜ਼ੋਰ ਲੱਗਦਾ, ਕੀ ਨੈਟ ਖਰਚ ਹੁੰਦਾ, ਦਸ ਮਿੰਟ ਨਹੀਂ ਲੱਗਦੇ। ਇਸੇ ਕਰਕੇ ਕਹਿਣਾ ਹੁੰਦਾ ਮੇਰਾ ਵੀਰ, ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਇਹੀ ਬਹੁਤ ਵੱਡਾ ਸਾਥ ਹੋ ਜਾਂਦਾ ਯਾਰ ਇੱਕ ਦੂਜੇ ਦਾ। ਤਾਂ ਠੀਕ ਆ ਪੰਜਾਬੀਓ, ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ ਉਹ ਤਾਂ ਸਬਸਕ੍ਰਾਈਬ ਕਰ ਲੈਣ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਜ਼ਰੂਰ ਦਬਾਉਣਾ ਜੀ। ਧੰਨਵਾਦ। ਵੀਡੀਓ ਨੂੰ ਅੱਗੇ ਤੱਕ ਦੱਬ ਕੇ ਸ਼ੇਅਰ ਕਰ ਦੇਣਾ ਮੇਰਾ ਵੀਰ।